ਮਕੈਨੀਕਲ ਥ੍ਰੋਮਬੈਕਟਮੀ ਸਟ੍ਰੋਕ ਦੇ ਵਿੱਚ, ਜਿਹਨੂੰ ਅਸੀਂ ਅਧਰੰਗ ਕਹਿੰਦੇ ਆ, ਤੇ ਜਦੋਂ ਉਹਦੇ ਬ੍ਰੇਨ ਦੇ ਵਿੱਚ ਕਲੌਟ ਆ ਗਿਆ, ਉਹਨੂੰ ਕੱਢਣਾ ਹੈਗਾ, ਇਹ ਟਾਈਮ ਸੈਂਸਿਟਿਵ ਹੁੰਦੀਆਂ ਸਾਰੀਆਂ ਸਰਜਰੀਜ਼। ਇਹ ਵਿਦਇਨ ਤੁਸੀਂ ਫਿਊ ਆਵਰਸ ਕਰੋਗੇ ਤਾਂ ਉਹਦਾ ਰਿਜ਼ਲਟ ਅੱਛਾ ਹੋਏਗਾ, ਪੇਸ਼ੈਂਟ ਨਾਰਮਲ ਰਿਕਵਰੀ ਹੋ ਜਾਏਗੀ। ਤੇ ਉਹਨਾਂ ਦਾ ਵੀ ਇਹੋ ਜਿਹੇ ਡਾਕਟਰ ਜਿਹੜੇ ਕਰਨਗੇ, ਉਹ ਅਸੀਂ ਅ, ਅ, ਉਹਨਾਂ ਦਾ ਵੀ ਸਨਮਾਨ ਕਰਾਂਗੇ। ਉਹਦਾ ਰਿਜ਼ਲਟ ਇਹ ਹੋਇਆ ਕਿ ਸਾਡੇ ਕੋਲੇ ਪਹਿਲਾਂ ਸਿਰਫ ਹਾਰਟ ਦਾ ਸੀ, ਹੁਣ ਸਟ੍ਰੋਕ ਦਾ ਹੋ ਗਿਆ। ਇਸ ਤੋਂ ਬਾਅਦ ਸੀਐਮਸੀ ਦੇ ਡਾਕਟਰ ਨੇ ਲੀਡ ਲੈ ਕੇ ਬੋਨ ਮੈਰੋ ਟ੍ਰਾਂਸਪਲਾਂਟ ਦਾ ਹੋ ਗਿਆ। ਇਸ ਤੋਂ ਬਾਅਦ ਏਮਸ ਦੇ, ਸਾਡੇ ਅੰਮ੍ਰਿਤਸਰ ਦੇ ਔਰ ਪਟਿਆਲੇ ਦੇ ਡਾਕਟਰ ਅੱਗੇ ਆਏ ਆ। ਇਹਦੇ ਨਾਲ ਕੋਕਲੀਅਰ ਟ੍ਰਾਂਸਪਲਾਂਟ, ਜਿਹੜੇ ਬੱਚੇ ਗੁੰਗੇ ਬਹਿਰੇ ਕਹਿੰਦੇ ਆ ਆਪਾਂ ਵੀ ਗੁੰਗਾ ਬਹਿਰਾ, ਉਹ ਉਹਨਾਂ ਦਾ ਵੀ ਇਲਾਜ ਹੋ ਜਾਂਦਾ। ਸੋ ਇਸ ਤਰ੍ਹਾਂ ਅਸੀਂ ਬਹੁਤ ਸਾਰੇ ਜਿਹੜੀਆਂ ਸਾਡੀਆਂ ਸਪੈਸ਼ਲਾਈਜ਼ ਸਰਜਰੀਜ਼ ਹੈਗੀਆਂ, ਉਹਦੇ ਵਾਸਤੇ ਅਸੀਂ ਹੱਬ ਐਂਡ ਸਪੋਕ ਦੇ ਵਿੱਚ ਆਪਣੇ ਹਸਪੀਟਲ ਨੂੰ ਵੀ ਅਪਗ੍ਰੇਡ ਕਰ ਰਹੇ ਹਾਂ। ਜਿਸ ਤਰ੍ਹਾਂ ਸਾਡਾ ਜਿਹੜਾ ਮੋਹਾਲੀ ਦੇ ਵਿੱਚ ਹਸਪਤਾਲ ਹੈ, Punjab Institute of Liver and Biliary Sciences, ਉੱਥੇ ਬਹੁਤ ਜਲਦੀ ਜਿਹੜੀ ਹੈਗੀ ਅਗਲੇ ਇੱਕ ਦੋ ਮਹੀਨੇ ਦੇ ਵਿੱਚ ਲਿਵਰ ਟ੍ਰਾਂਸਪਲਾਂਟ, ਇਹ ਪਹਿਲਾ ਸਰਕਾਰੀ ਹਸਪਤਾਲ ਹੋਏਗਾ ਜਿੱਥੇ ਲਿਵਰ ਟ੍ਰਾਂਸਪਲਾਂਟ ਹੋਏਗਾ। ਇਸੇ ਤਰ੍ਹਾਂ ਪੀਜੀਆਈ ਤੋਂ ਡਾਕਟਰ ਆਏ ਸੀ, ਉਹਨਾਂ ਦੀ ਕੋਲੈਬੋਰੇਸ਼ਨ ਦੇ ਨਾਲ ਗਵਰਨਮੈਂਟ ਮੈਡੀਕਲ ਕਾਲਜ ਪਟਿਆਲੇ ਦੇ ਵਿੱਚ ਰੀਨਲ ਟ੍ਰਾਂਸਪਲਾਂਟ, ਮਤਲਬ ਕਦੇ ਪਹਿਲਾਂ ਕਿਸੇ ਨੇ ਸੋਚਿਆ ਨਹੀਂ ਸੀਗਾ ਕਿ ਜਿਹੜੇ ਜਿਹੜੇ ਰੀਨਲ ਟ੍ਰਾਂਸਪਲਾਂਟ ਹੈ, ਗੁਰਦੇ ਬਦਲੇ ਜਾਂਦੇ ਆ, ਨਵੇਂ ਗੁਰਦੇ ਪੈਂਦੇ ਆ, ਇਹ ਸਰਕਾਰੀ ਹਸਪਤਾਲ ਨੂੰ ਆਮ ਤੌਰ ਤੇ ਸਮਝਿਆ ਜਾਂਦਾ ਸੀਗਾ ਕਿ ਇਨਫੀਰੀਅਰ ਹੈ। ਸੋ ਅਸੀਂ ਜਿਹੜੀ ਕਟਿੰਗ ਐਜ ਟੈਕਨੋਲੋਜੀ ਆ, ਉਹ ਵੀ ਲੈ ਕੇ ਆ ਰਹੇ ਹਾਂ।